ਪੂਰੇ ਵਿਸ਼ਵ ਨੂੰ ਮਿਲ ਕੇ ਰਹਿਣ, ਪ੍ਰੇਮ ਦਾ, ਮਿਲਵਰਤਨ ਦਾ ਮੈਸੇਜ ਦਿੱਤਾ ਹੈ। ਤੇ ਸਾਡੀ ਭਾਰਤੀ ਸੰਸਕ੍ਰਿਤੀ ਨੇ ਹਮੇਸ਼ਾ ਪੂਰੇ ਵਿਸ਼ਵ ਦਾ ਮਾਨ ਦੇ ਵਿੱਚ ਇਹ ਸ਼ਬਦ ਨਹੀਂ ਮਿਲਦੇ, ਕਿਉਂਕਿ ਇਹ ਇੱਕ ਲੌਜੀਕਲ ਐਕਸਪਲੇਨੇਸ਼ਨ ਹੈ। ਕਰਦੇ ਹਨ। ਜੇਕਰ ਸਾਡੇ ਸਰੀਰ ਦੀ ਗੱਲ ਕਰੀਏ, ਜੇਕਰ ਸਾਡਾ ਹਾਰਟ ਹੀ ਸਾਡੇ ਦੇਸ਼ ਦੇ ਲੋਕ ਨਸ਼ਿਆਂ ਵਿੱਚ, ਵਿਕਾਰਾਂ ਵਿੱਚ, ਕੁਰੀਤੀਆਂ ਦਾ ਸ਼ਿਕਾਰ ਹੋ ਕੇ ਪੂਰੇ ਵਿਸ਼ਵ ਨੂੰ ਉਸ ਜੀਵਨ ਸੁਧਾ ਔਸ਼ਧੀ ਦੇ ਨਾਲ ਪੋਸ਼ਿਤ ਕੀਤਾ ਹੈ। ਸੰਸਾਰ ਦੇ ਵੱਖ-ਵੱਖ ਸਟੇਟਾਂ ਤੋਂ ਵਿਸ਼ ਭਰੀ ਮਾਨਸਿਕਤਾ ਲੈ ਕੇ ਲੋਕ ਆਉਂਦੇ ਸਨ। ਜੇ ਸਾਡੀ ਆਜ਼ਾਦੀ ਦੀ ਗੱਲ ਕਰੀਏ ਤਾਂ ਇੱਕ ਵਾਰ ਉਹਨਾਂ ਦੀ ਆਪਣੇ ਦੋਸਤ ਦੇ ਨਾਲ ਗੱਲਬਾਤ ਹੋ ਰਹੀ ਸੀ, ਤਾਂ ਉਹਨਾਂ ਨੇ ਇੱਕ ਗੱਲ ਕਹੀ ਕਿ ਦੇਸ਼ ਆਜ਼ਾਦ ਨਾ ਹੋ ਜਾਵੇ। ਇਸ ਤੇ ਉਹਨਾਂ ਦੇ ਦੋਸਤ ਨੇ ਕਿਹਾ, ਸਾਵਰਕਰ, ਇਹ ਕੋਈ ਜ਼ਰੂਰੀ ਤਾਂ
ਤੇਰਾ ਦੇਸ਼ ਮੇਰੇ ਦਿਲਦਾਰਾਂ ਦਾ।
ਪਰਿਵਾਰ ਨੂੰ ਜਨਮ ਦਿੰਦਾ ਹੈ। ਜਦੋਂ ਸਵਸਥ ਪਰਿਵਾਰ ਇਕੱਠੇ ਹੋ ਜਾਂਦੇ ਆ, ਇੱਕ ਸਵਸਥ ਗ੍ਰਾਮ ਬਣਦਾ ਹੈ, ਔਰ ਜਦੋਂ ਸਾਰੇ ਸਵਸਥ ਗ੍ਰਾਮ ਇਕੱਠੇ ਹੋ ਜਾਣਗੇ ਤਾਂ ਇੱਕ ਸਵਸਥ ਰਾਸ਼ਟਰ ਬਣੇਗਾ। ਤਾਂ ਸਭ ਤੋਂ ਪਹਿਲੀ ਜਿਹੜੀ ਕੜੀ ਹੈ ਨਸ਼ੇ ਦੇ ਵਿਰੁੱਧ ਲੜਾਈ 'ਚ, ਉਹ ਹੈਗੀ ਹੈ ਆਪਦੇ ਆਪ ਤੇ ਜਿੱਤ ਪ੍ਰਾਪਤ ਕਰਨੀ। ਸਵੈਮ ਪੇ ਵਿਜੇ ਸਭ ਤੋਂ ਇੰਪੋਰਟੈਂਟ ਹੈ। ਸਭ ਤੋਂ ਪਹਿਲਾਂ ਵਿਅਕਤੀ ਨੂੰ ਆਪਦੇ ਆਪ ਨੂੰ ਇੰਨਾ ਸਟਰੋਂਗ ਕਰਨਾ ਪਏਗਾ ਵੀ ਉਹ ਨਸ਼ੇ ਦੀ ਦਲਦਲ ਦੇ ਵਿੱਚ ਨਾ ਜਾਵੇ। ਨਸ਼ਿਆਂ ਦੇ ਵਿਰੁੱਧ ਦੋ ਤਰ੍ਹਾਂ ਦੀਆਂ ਦੇਖੋ ਸਟ੍ਰੈਟਜੀਜ਼ ਹੈ। ਇੱਕ ਤਾਂ ਸਾਡੀ ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ, ਉਹ ਹੈਗੀ ਹੈ ਸਾਡੀ ਜਿਹੜੀ ਚੌਦਾਂ ਤੋਂ ਪੰਦਰਾਂ ਸਾਲ ਦੀ ਨਵੀਂ ਪੀੜ੍ਹੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ। ਸੁਣਿਆ ਹੀ ਨਹੀਂ ਸੀ। ਕਿਉਂ ਜਦੋਂ ਐਂਜ਼ਾਈਟੀ ਹੁੰਦੀ ਸੀ ਨਾ, ਉਹ ਮਾਤਾ ਦੀ ਚੱਪਲ ਚੱਲ ਜਾਂਦੀ ਸੀ। ਸੋ ਫੈਮਿਲੀਜ਼ ਦੇ ਵਿੱਚ ਐਟ ਲੀਸਟ ਅਸੀਂ ਇੰਨਾ ਇੰਸ਼ੋਰ ਨਹੀਂ ਕਰਦੇ। ਦੇਖੋ, ਟੇਬਲ ਤੇ ਬਹਿ ਕੇ ਉਦੋਂ ਅਸੀਂ ਖਾਣੇ ਦੇ ਟਾਈਮ ਜਿਹੜੇ ਵੀਹ ਪੱਚੀ ਮਿੰਟ ਹੈ, ਉਦੋਂ ਹੀ ਪਤਾ ਲੱਗ ਜਾਏਗਾ ਵੀ ਮੇਰਾ ਬੱਚਾ ਕਿੱਧਰ ਜਾ ਰਿਹਾ। ਤਾਂ ਸੰਸਕਾਰਾਂ ਦੇ ਨਾਲ ਨਾਲ।
ਉਹ ਚਿੱਟਾ ਕਿਧਰੋਂ ਆਇਆ, ਚਿੱਟਾ ਕਿਧਰੋਂ ਆਇਆ, ਚਿੱਟਾ ਕਿਧਰੋਂ ਆਇਆ, ਜਾਂ ਕਿਸੇ ਨੇ ਤਾਰੋਂ ਟਪਾਇਆ, ਜਾਂ ਕਰਕੇ ਇਲਮ ਮੰਗਾਇਆ, ਪੰਜਾਬ ਦੇ ਬੱਚਿਆਂ ਨੂੰ ਲਾਇਆ, ਉਹਨਾਂ ਨੂੰ ਤਰਸ ਨਾ ਆਇਆ ਵੇ ਦੁੱਖੜਾ ਮਾਂ ਨੇ ਸੁਣਾਇਆ। ਚਿੱਟਾ ਜਿੱਥੋਂ ਆਉਂਦਾ ਬੰਦ ਕਰਦੇ ਉਹ ਰਾਵਾਂ ਨੂੰ, ਪੁੱਤ ਤੁਰ।
ਪੰਜਾਬ ਦੇ ਸ਼ੇਰ ਜਵਾਨਾਂ, ਨਸ਼ਿਆਂ ਦੇ ਵਿੱਚ ਰੋਣ ਨਾ ਦੇਵੀਂ, ਕਰਕੇ ਕੰਮ ਨਾਦਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ। ਐ ਪੰਜਾਬ ਦੇ ਸ਼ੇਰ ਜਵਾਨਾ, ਰੱਖ ਲੈ ਮਾਣ ਜਵਾਨੀ ਦਾ।
ਨੂੰ ਨਸ਼ਿਆਂ ਦੇ ਮਾਰੂ ਪ੍ਰਭਾਵ ਤੋਂ ਸੁਚੇਤ ਕਰਾਂਗਾ ਅਤੇ ਉਹਨਾਂ ਨੂੰ ਨਸ਼ੇ ਤੋਂ ਮੈਂ ਬਰਬਾਦੀ ਨਹੀਂ, ਮੈਂ ਤਰੱਕੀ ਚੁਣਾਂਗਾ। ਮੈਂ ਉਮੀਦ ਕਰਦਾ ਹਾਂ ਜੋ ਆਪਾਂ ਇਹ ਪ੍ਰਤੀਗਿਆ ਲਈ ਹੈ।
Gandhi Memorial Senior Secondary School Faridkot ਦੇ ਵਿੱਚ, ਜਿਸ ਦਾ ਪੋਸਟਰ ਤੁਸੀਂ ਦੇਖ ਰਹੇ ਹੋ, ਸਾਡੇ ਵਿਸ਼ੇਸ਼ ਤੌਰ ਤੇ ਪਹੁੰਚੇ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ!
दिव्य ज्योति जागृति संस्थान के द्वारा आज गेलाराम ट्रस्ट फरीदकोट के अंदर गेरा परिवार के सहयोग से एक बहुत ही विशेष कार्यक्रम रखा गया, एक युद्ध अपने विरुद्ध।
इसका मुख्य उद्देश्य था, जो हमारे नौजवान हैं, जो नशे की गिरफ्त में हैं, वो जंग, नशे की जो अ, जंग है, नशे की जो लड़ाई है, वो हमें बाहर बाद में लड़नी पड़ेगी, पहले अपने आप से लड़नी पड़ेगी। क्योंकि कहा गया है कि हम बदलेंगे युग बदलेगा, हम सुधरेंगे युग सुधरेगा। गुरुदेव सर्वश्री आशुतोष महाराज जी कहते हैं कि एक जलता हुआ दीपक हजार बुझे हुए दीपक जला सकता है, लेकिन अगर वो स्वयं बुझा हुआ होगा तो जलाएगा कैसे? कहने का भाव, अगर हम नशा करते हैं तो दूसरों को कैसे प्रेरणा देंगे? इसलिए सबसे दिव्य ज्योति जागृति संस्थान का आह्वान है कि नशा मुक्त पंजाब बनाने के लिए हम पहले अपने जीवन से नशे का त्याग करें, अपने परिवार से नशे का त्याग करें, फिर धीरे धीरे ये समाज, ये राष्ट्र नशा मुक्त राष्ट्र बनेगा और भारत एक दिन पुनः जगत गुरु कहलाएगा। इसी सुंदर सोच के साथ ये कार्यक्रम रखा गया। दिव्य ज्योति जागृति संस्थान की ओर से किसी एक संस्था विशेष ही नहीं, बल्कि पूरे समाज के प्रत्येक मानवों से, हर एक व्यक्ति विशेष से ये आग्रह है कि ऐसे योगदान में बढ़ चढ़कर हिस्सा लें। चाहे ऐसा नहीं कि दिव्य ज्योति जागृति संस्थान, कोई भी संस्थान अगर नशे के विरुद्ध कार्यरत है, समाज की बुराइयों के विरुद्ध कार्यरत है, तो उनका हमें सहयोग करना चाहिए, उनके साथ मिलजुल कर कदम बढ़ाने चाहिए, क्योंकि हम सब जब संगठित होकर चलेंगे तो इस भारत को पुनः जगत गुरु बनाएंगे।
ਯੁੱਧ ਆਪ- ਆਪਣੇ ਵਿਰੁੱਧ ਸਮਾਗਮ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਾ, ਕਿਉਂਕਿ ਇੱਥੇ ਜੋ ਬੱਚਿਆਂ ਵੱਲੋਂ ਭੰਗੜਾ ਜਾਂ ਵੱਖ-ਵੱਖ ਸਮਾਜ ਨੂੰ ਜੋੜਨ ਵਾਲੀਆਂ, ਸਮਾਜ ਦੇ ਵਿੱਚ ਜੋ ਵੀ ਬੁਰਾਈਆਂ ਉਹਨੂੰ ਦੂਰ ਕਰਨ ਲਈ ਜੋ ਵੀ ਇੱਥੇ ਉਪਦੇਸ਼ ਦਿੱਤਾ ਗਿਆ, ਹਰ ਇੱਕ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਸੀ, ਚਾਹੇ ਸ- ਚੰਗਾ ਸਮਾਜ ਸਿਰਜਣ ਦੇ ਨਾਲ ਸੀ, ਬਹੁਤ ਅੱਛਾ ਲੱਗਿਆ। ਤੇ ਜਿਹੜੀ ਕੰਪੇਨਿੰਗ ਚੱਲੀ ਹੈ, ਮੈਂ ਨਸ਼ਾ ਨਹੀਂ ਕਰਾਂਗਾ, ਤੇ ਸਾਰਿਆਂ ਨੇ ਸਹੁੰ ਚੁੱਕੀ ਹੈ ਕਿ ਮੈਂ ਨਸ਼ਾ ਨਹੀਂ ਕਰਾਂਗਾ ਤੇ ਵੱਧ ਤੋਂ ਵੱਧ ਜੋ ਵੀ ਸਾਡੇ ਪੰਜਾ- ਪੰਜਾਬ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਜਿੰਨੀਆਂ ਵੀ ਬੁਰਾਈਆਂ ਨਸ਼ੇ ਦੀਆਂ, ਉਹਨੂੰ ਖਤਮ ਕਰਨ ਦੇ ਵਿੱਚ ਸਹਿਯੋਗਦਾਨ ਪਾਵਾਂਗਾ। ਮੈਂ ਤਾਂ ਸਮੂਹ ਜ਼ਿਲ੍ਹਾ ਫਰੀਦਕੋਟ ਦੇ ਨਿਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਰਲ ਕੇ ਇੱਕ ਚੰਗਾ ਸਮਾਜ ਬਣਾਈਏ, ਜੋ ਆਪਣੇ ਪੰਜਾਬ ਦੇ ਵਿੱਚ ਨਸ਼ੇ ਦੀ ਦਲਦਲ ਆ ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋਈਏ। ਜਿਹੜੇ ਨੌਜਵਾਨ ਆ ਇਹਦੇ ਵਿੱਚ ਫਸੇ ਆ, ਉਹਨਾਂ ਨੂੰ ਵੀ ਕੱਢੀਏ, ਉਹਨਾਂ ਨੂੰ ਚੰਗਾ ਟ੍ਰੀਟਮੈਂਟ ਦਵਾਈਏ ਤੇ ਉਹਨਾਂ ਨੂੰ ਜੋ ਉਹਨਾਂ ਦਾ ਬੌਧਿਕ ਵਿਕਾਸ ਜਾਂ ਜਾਂ ਉਹਨਾਂ ਦਾ ਦਿਮਾਗੀ ਤੌਰ ਤੇ ਜੋ ਉਹਨਾਂ ਦੇ ਵਿੱਚ ਗੱਲ ਵੜੀ ਵੀ ਹੈ ਨਸ਼ਾ ਕਰਨ ਦੀ, ਉਹਨੂੰ ਕੱਢਣ ਦੇ ਵਿੱਚ ਕਾਮਯਾਬ ਹੋਈਏ। ਇਹੀ ਕਾਮਨਾ ਕਰਦਾ ਤੇ ਇਹੀ ਸਾਰਿਆਂ ਨੂੰ ਕਹਿਣਾ ਵੀ ਆਓ ਰਲ ਕੇ ਇੱਕ ਮੁਹਿੰਮ ਚਲਾਈਏ, ਨਸ਼ਾ ਛੱਡੋ ਕੋਹੜ ਵੱਢੋ।
ਅੱਜ ਜੋ ਦਿਵਿਆ ਜਯੋਤੀ ਸੰਸਥਾਨ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਜੋ ਸਮਾਗਮ ਕਰਾਇਆ ਗਿਆ, ਉਸ ਦਾ ਜਿਹੜਾ ਮੇਨ ਮੋਟੋ ਸੀਗਾ, एक युद्ध अपने विरुद्ध ਜਾਂ स्वयं विजय से ਸਮਾਜਿਕ ਪਰਿਵਰਤਨ ਕੀ ਔਰ। ਦੇਖੋ, ਬਹੁਤ ਵੱਡੀ ਇਸ ਗੱਲ ਛੁਪੀ ਹੈ ਵੀ ਜੇ ਕੋਈ ਵਿਅਕਤੀ ਆਪਣੇ ਆਪ ਦੇ ਉੱਤੇ ਜਿੱਤ ਪਾ ਲੈਂਦਾ ਹੈ, ਤਾਂ ਸਮਾਜ ਦੇ ਵਿੱਚ ਪਰਿਵਰਤਨ ਲਿਆਉਣਾ ਬਹੁਤ ਸੌਖਾ ਹੈ। ਇਹ ਗੱਲ ਨਸ਼ਿਆਂ ਤੇ ਵੀ ਉਵੇਂ ਢੁਕਦੀ ਹੈ। ਜੇਕਰ ਹਰ ਵਿਅਕਤੀ ਇਹ ਤਹੱਈਆ ਕਰ ਲੈਂਦਾ ਹੈ ਵੀ ਨਸ਼ਾ ਮੈਂ ਨਹੀਂ ਕਰਾਂਗਾ, ਮੈਂ ਇੱਕ ਨਸ਼ੇ ਕਰਨ ਵਾਲੇ ਦਾ ਸਾਥ ਨਹੀਂ ਦਵਾਂਗਾ ਔਰ ਮੈਂ ਜੋ ਵਿਅਕਤੀ ਨਸ਼ੇ ਦੇ ਵਿੱਚ ਲੱਗਿਆ ਹੈ, ਉਸ ਨੂੰ ਨਸ਼ੇ ਛਡਵਾਉਣ ਦੇ ਵਿੱਚ ਮਦਦ ਕਰਾਂਗਾ, ਔਰ ਜੋ ਬੰਦਾ ਨਸ਼ਾ ਵੇਚਦਾ ਹੈ, ਉਹ ਭਾਵੇਂ ਦੀ ਮੇਰਾ ਸਕਾ ਹੀ ਨਾ ਹੋਵੇ, ਉਹਦੀ ਮੈਂ ਵਿਰੋਧਤਾ ਕਰਾਂਗਾ, ਤਾਂ ਅਸੀਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਹੈ, ਬੜੀ ਆਸਾਨੀ ਨਾਲ ਜਿੱਤ ਸਕਦੇ ਹਾਂ। ਪਰ ਆਪਣੇ ਆਪ ਤੇ ਜਿਹੜਾ ਜਿੱਤ ਪਾਉਣ ਲਈ ਜ਼ਰੂਰਤ ਹੈ ਵੀ ਅਸੀਂ ਜਿਹੜਾ ਆਪਣੀ ਪਰਸਨੈਲਿਟੀ ਡਿਵੈਲਪਮੈਂਟ ਵੱਲ, ਆਪਣੀ ਮੋਰਲ ਐਜੂਕੇਸ਼ਨ ਵੱਲ ਔਰ ਆਪਣੇ ਪਰਿਵਾਰ ਪ੍ਰਬੋਧਨ ਵੱਲ ਪੂਰਾ ਜ਼ੋਰ ਦਈਏ, ਕਿਉਂਕਿ ਇੱਕ ਸਵਸਥ ਵਿਅਕਤੀ, ਸਵਸਥ ਪਰਿਵਾਰ, ਸਵਸਥ ਗ੍ਰਾਮ ਹੀ ਸਵਸਥ ਰਾਸ਼ਟਰ ਪੈਦਾ ਕਰ ਸਕਦਾ ਹੈ। ਔਰ ਇਸੇ ਤਰ੍ਹਾਂ ਹੀ ਇੱਕ ਨਸ਼ਾ ਮੁਕਤ ਵਿਅਕਤੀ, ਨਸ਼ਾ ਮੁਕਤ ਪਰਿਵਾਰ, ਨਸ਼ਾ ਮੁਕਤ ਗਾਮ ਹੀ ਨਸ਼ਾ ਮੁਕਤ ਦੇਸ਼ ਪੈਦਾ ਕਰ ਸਕਦਾ ਹੈ। ਤਾਂ ਸਾਨੂੰ ਜ਼ਰੂਰਤ ਹੈ ਵੀ ਅਸੀਂ ਆਪਣੇ ਆਪ ਤੇ ਸਭ ਤੋਂ ਪਹਿਲਾਂ ਕੰਟਰੋਲ ਕਰੀਏ, ਆਪ ਨਸ਼ੇ ਦੀ ਦਲਦਲ ਤੋਂ ਬਾਹਰ ਨਿਕਲੀਏ, ਆਪ ਇਹ ਤਹੱਈਆ ਕਰੀਏ ਵੀ ਜ਼ਿੰਦਗੀ ਭਰ ਨਸ਼ਾ ਨਹੀਂ ਕਰਾਂਗੇ, ਨਸ਼ਾ ਵੇਚਣ ਵਾਲੇ ਦਾ ਸਾਥ ਨਹੀਂ ਦੇਵਾਂਗੇ, ਜੋ ਨਸ਼ਾ ਕਰਦਾ ਹੈ ਉਸ ਨੂੰ ਨਸ਼ੇ ਚੋਂ ਬਾਹਰ ਲਿਆਉਣ ਲਈ ਮਦਦ ਕਰਾਂਗਾ। ਤਾਂ ਇਹਨਾਂ ਦਾ ਜੋ ਸਵਾਮੀ ਜੀ ਵੱਲੋਂ ਅੱਜ ਇਹ ਕਾਰਜਕ੍ਰਮ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਅੱਜ ਦੀ ਇਹ ਜ਼ਰੂਰਤ ਹੈ ਵੀ ਅਸੀਂ ਸਮਾਜ ਦੇ ਵਿੱਚ ਨਸ਼ਾ ਖਤਮ ਕਰਨ ਲਈ ਸਮਾਜ ਦੇ ਸਾਰੇ ਵਰਗ, ਭਾਵੇਂ ਦੀ ਉਹ ਸਰਕਾਰਾਂ ਸਾਡੀਆਂ, ਭਾਵੇਂ ਦੀ ਉਹ ਐਨਜੀਓਜ਼ ਹੈ, ਭਾਵੇਂ ਦੀ ਜਿੰਨੀਆਂ ਰਿਲੀਜੀਅਸ ਬਾਡੀਜ਼ ਹੈ, ਭਾਵੇਂ ਦੀ ਜਿੰਨੇ ਆਫਸਰਸ ਹੈ, ਜਿੰਨੀਆਂ ਆਰਗੇਨਾਈਜੇਸ਼ਨਸ ਹੈ, ਸਭ ਨੂੰ ਸਿਰ ਜੋੜ ਕੇ ਇਸ ਨਸ਼ੇ ਦੇ ਵਿਰੁੱਧ ਲੜਾਈ ਲੜਨੀ ਪਏਗੀ, ਤਾਂ ਹੀ ਅਸੀਂ ਜਿੱਤ ਸਕਦੇ ਹਾਂ।